ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਜਿਹੜਾ ਹੈਗਾ ਆਪਾਂ ਬਲੌਗ ਸ਼ੁਰੂ ਕਰਨ ਲੱਗੇ ਆ, ਸ਼ਾਮ ਦੇ ਪੰਜ ਵੱਜ ਗਏ ਆ ਤੇ ਆਪਾਂ ਜਿਹੜਾ ਹੈਗਾ ਸੱਤ ਵਜੇ ਨੂੰ ਅਪਲੋਡ ਵੀ ਕਰਨਾ ਵਾ। ਤੇ ਸਬਜ਼ੀ ਬਣਾਉਣ ਲੱਗੇ ਆਪਾਂ, ਸਬਜ਼ੀ ਦੀ ਦੇਵਾਂਗੇ ਰੈਸਪੀ ਤੇ ਬਾਕੀ ਕੁਝ ਆਪਾਂ ਗੱਲਾਂ ਬਾਤਾਂ ਕਰਨੀਆਂ ਤੁਹਾਡੇ ਨਾਲ, ਜ਼ਰੂਰੀ ਗੱਲ ਆ। ਸੋ ਬਣੇ ਰਹੋ ਬਲੌਗ ਦੇ ਨਾਲ। ਤੇ ਬਲੌਗ ਆਪਾਂ ਕੁਝ ਜ਼ਿਆਦਾ ਲੰਬਾ ਨਹੀਂ ਕਰਦੇ, ਛੋਟਾ ਹੀ ਰੱਖਾਂਗੇ। ਤੇ ਕੱਲ ਮੇਰਾ ਬਲੌਗ ਨਹੀਂ ਆਇਆ ਕਿਉਂਕਿ ਮੇਰੇ ਤੋਂ ਬਲੌਗ ਬਣਿਆ ਨਹੀਂ, ਕਿਉਂਕਿ ਕੱਲ ਮੰਮੀ ਨੂੰ ਹਸਪੀਟਲ ਤੋਂ ਮਿਲਣੀ ਸੀ ਛੁੱਟੀ ਤੇ ਉਹਦੇ ਕਰਕੇ ਮੈਂ ਜਿਹੜਾ ਹੈਗਾ ਆ ਉਧਰ ਬਿਜੀ ਸੀਗੀ, ਤਾਂ ਕਰਕੇ। ਤੇ ਚਲੋ ਜੀ, ਆਪਾਂ ਨਾਲ ਤਾਂ ਨਾਲੇ ਤੁਹਾਨੂੰ ਰੈਸਪੀ ਦਿੰਦੇ, ਨਾਲੇ ਤੁਹਾਨੂੰ ਗੱਲਾਂ ਸੁਣਾਉਂਦੇ ਆ ਵੀ ਅਸੀਂ ਜਿਹੜਾ ਹੈਗਾ ਆ ਪੇਠਾ ਜਾਂ ਹਲਵਾ, ਤੁਸੀਂ ਕੀ ਕਹਿੰਦੇ ਹੋ? ਆਪਣੇ ਨਾਰਮਲ ਤਾਂ ਆਪਾਂ ਪੇਠਾ ਹੀ ਕਹਿੰਦੇ ਆ, ਹਲਵਾ ਤਾਂ ਬਸ ਇੱਕ ਦੋ ਚੈਨਲਾਂ ਤੋਂ ਮੈਂ ਸੁਣਿਆ ਆ ਨਾਮ ਤੇ ਵੀ ਹਲਵਾ ਕਹਿੰਦੇ ਆ, ਤੇ ਬਾਕੀ ਤਾਂ ਸਾਰੇ ਤਕਰੀਬਨ ਮੇਰੇ ਹਿਸਾਬ ਨਾਲ ਪੇਠਾ ਹੀ ਕਹਿੰਦੇ ਆ, ਹਨਾ। ਆਪਾਂ ਗੋਲ ਪੇਠਾ ਲਿਆ ਸੀਗਾ, ਜਿਹਨੂੰ ਆਪਾਂ ਪੀਲਾ ਪੇਠਾ ਵੀ ਕਹਿ ਦਿੰਦੇ ਆ। ਵੈਸੇ ਇਹ ਹਰਾ ਹੀ ਸੀਗਾ, ਆ ਪੀਲਾ ਨਹੀਂ ਸੀ ਹਲੇ ਹੋਇਆ, ਪਹਿਲਾਂ ਹੀ ਜਿਹੜਾ ਹੈਗਾ ਤੋੜਨ ਵਾਲਿਆਂ ਨੇ ਤੋੜ ਲਿਆ। ਸੋ ਆਪਾਂ ਤੁਹਾਨੂੰ ਦਿੰਦੇ ਹਾਂ ਰੈਸਪੀ, ਬਣੇ ਰਹੋ ਬਲੌਗ ਦੇ ਨਾਲ। ਤੇ ਨਾਲੇ ਗੱਲਾਂ ਤੁਹਾਨੂੰ ਜਿਹੜੀਆਂ ਵਧੀਆ ਆਪਾਂ ਕੁਝ ਗੱਲਾਂ ਨੇ ਮਤਲਬ ਮੇਰੇ ਬਾਰੇ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਮੇਰੇ ਬਾਰੇ ਚੈਨਲਾਂ ਵਾਲੇ ਕੀ ਕੀ ਬੋਲ ਰਹੇ ਆ, ਹਨਾ, ਮੇਰੀਆਂ ਚੈਨਲਾਂ ਤੇ ਕਿੱਦਾਂ ਵੀਡੀਓ ਪਾਈ ਜਾ ਰਹੀ ਹੈ, ਤੁਹਾਨੂੰ ਮੈਂ ਉਹਦੇ ਬਾਰੇ ਗੱਲ ਕਰੂੰ ਤੁਹਾਡੇ ਨਾਲ। ਲਓ ਜੀ, ਤੇਲ ਆਪਾਂ ਸਰੋਂ ਦਾ ਇੱਕ ਕੜਛੀ ਪਾਈ ਸੀ, ਬਿਲਕੁਲ ਗਰਮ ਆਪਾਂ ਕਰ ਲਿਆ ਆ। ਹੁਣ ਆਪਾਂ ਜਿਹੜਾ ਹੈਗਾ ਇਹਦੇ 'ਚ ਜੀਰਾ ਨਹੀਂ ਪਾਉਂਦੇ, ਜੇ ਜੀਰਾ ਬਿਲਕੁਲ ਚਿੱਟਾ ਤੇਲ ਕੀਤਾ ਹੈ ਤਾਂ ਕਿ ਜਿਹੜੀ ਸਬਜ਼ੀ ਹੈ ਪੂਰੀ ਪਰਫੈਕਟ ਬਣੇ। ਇਹਨੂੰ ਗਰਮ ਕਰਤਾ ਹੈ ਤੇ ਇਹਨੇ ਰਿਫਾਈਨਡ ਦਾ ਜਿਹੜਾ ਲੁੱਕ ਆ, ਮਤਲਬ ਘਿਓ ਦਾ ਲੁੱਕ ਲੈ ਲਿਆ, ਰਿਫਾਈਨਡ ਦਾ ਨਹੀਂ ਆਪਾਂ ਕਹਿ ਸਕਦੇ, ਘਿਓ ਦਾ ਲੁੱਕ ਲੈ ਲਿਆ ਆ। ਤੇ ਇਹ ਆਪਾਂ ਲਸਣ ਦੀ ਗੱਠੀ ਛਿੱਲੀ ਸੀਗੀ, ਧੋਸ ਮਾਰ ਲਈ ਆ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਲਸਣ ਆਪਣਾ ਭੁੱਜ ਗਿਆ, ਦੇਖ ਸਕਦੇ ਹੋ ਬਰਾਊਨ ਹੋ ਗਿਆ। ਤੇ ਇਹ ਆਪਾਂ ਤਿੰਨ ਤੋਂ ਚਾਰ ਪਿਆਜ਼ ਲਏ ਨੇ, ਇਹ ਪਾ ਲਾਂਗੇ। ਪੇਠਾ ਮੈਨੂੰ ਵੀ ਨਹੀਂ ਪਤਾ ਕਿੰਨਾ ਆ, ਮੇਰੇ ਹਿਸਾਬ ਨਾਲ ਡੇਢ ਕਿਲੋ ਤੋਂ ਉੱਪਰ, ਦੋ ਕਿਲੋ ਦੇ ਨੇੜੇ ਹੋਊਗਾ, ਠੀਕ ਹੈ ਜੀ। ਤੇ ਆਪਾਂ ਜਿਹੜੇ ਹੈਗੇ ਆ ਪਿਆਜ਼ ਆ ਪਾ ਦਿੱਤੇ ਨੇ। ਪਿਆਜ਼ ਜਿਹੜੇ ਭੁੰਨ ਕੇ ਚੰਗੀ ਤਰ੍ਹਾਂ ਆਪਾਂ ਗੋਲਡਨ ਬਰਾਊਨ ਆ ਜਿਹੜੇ ਕਰ ਲੈਣੇ ਨੇ, ਕਿਉਂਕਿ ਲਸਣ ਆਪਾਂ ਭੁੰਨ ਲਿਆ ਆ। ਜੇ ਪਿਆਜ਼ਾਂ ਨਾਲ ਲਸਣ ਪਾਉਂਦੇ ਆ ਨਾ, ਤੇ ਉਹ ਪੇਠੇ ਦੇ ਵਿੱਚ ਨਾ ਕੱਚਾ ਜਿਹਾ ਪਣ ਆਈ ਜਾਊਗਾ ਲਸਣ ਦਾ, ਤਾਂ ਕਰਕੇ ਮੈਂ ਪਹਿਲਾਂ ਜਿਹੜਾ ਲਸਣ ਪਾ ਦਿੱਤਾ ਆ। ਗੈਸ ਕਰ ਦਾਂਗੇ ਜੀ ਫੁੱਲ। ਤੇ ਹੁਣ ਤੇਲ ਆ ਜਿਹੜਾ ਠੰਡਾ ਹੋ ਗਿਆ ਥੋੜਾ ਜਿਹਾ, ਹਨਾ, ਜ਼ਿਆਦਾ ਗਰਮ ਨਹੀਂ ਹੈਗਾ, ਕੋਸਾ ਆ। ਇਸ ਤਰ੍ਹਾਂ ਆਪਾਂ ਪਿਆਜ਼ਾਂ ਨੂੰ ਕਰ ਲੈਣਾ ਜੀ ਸਾਈਡ ਤੇ।
ਓਹੋ, ਠੀਕ ਹੈ ਜੀ, ਹੋ ਗਏ ਸਾਈਡ ਤੇ ਪਿਆਜ਼ ਆਪਣੇ। ਅਲੱਗ ਅਲੱਗ ਤਰੀਕਿਆਂ ਨਾਲ ਸਾਰੇ ਬਣਾਉਂਦੇ ਨੇ, ਪਰ ਤੁਸੀਂ ਇਸ ਤਰੀਕੇ ਨਾਲ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਆ ਜਿਹੜਾ ਬਣ ਕੇ ਤਿਆਰ ਹੁੰਦਾ ਆ। ਤੇ ਹੁਣ ਆਪਾਂ ਇਹਦੇ ਵਿੱਚ ਇਹ ਜਿਹੜਾ ਸਾਈਡ ਤੇ ਕਰਤੇ ਆਪਾਂ ਪਿਆਜ਼ ਲਸਣ, ਇੱਥੇ ਆਪਾਂ ਜਿਹੜਾ ਜੀਰਾ ਪਾ ਕੇ ਭੁੰਨ ਲੈਣਾ ਆ। ਜਿੰਨਾ ਵੀ ਤੁਸੀਂ ਜੀਰਾ ਪਾਉਣਾ ਚਾਹੁੰਦੇ ਹੋ ਉਨਾ ਕੁ ਇੱਥੇ ਭੁੰਨ ਲੈਣਾ ਜੀਰਾ। ਠੀਕ ਹੈ ਜੀ। ਲਓ ਜੀਰਾ ਭੁੱਜ ਗਿਆ ਆ, ਕਿਉਂਕਿ ਬਹੁਤ ਜਲਦੀ ਭੁੱਜ ਜਾਂਦਾ ਨਾ ਜੀਰਾ ਤਾਂ। ਤੇ ਪਿਆਜ਼ ਆ ਜਿਹੜੇ ਆਪਾਂ ਲੰਬੇ ਲੰਬੇ ਕੱਟਣੇ ਤਾਂ ਕਿ ਲੱਛੇਦਾਰ ਬਣ ਕੇ ਜਿਹੜੇ ਪਿਆਜ਼ ਆ ਜਿਹੜੇ ਰਹਿ ਜਾਣ, ਤੇ ਇਹਨਾਂ ਦਾ ਜਿਹੜਾ ਕਰੰਚੀ ਜਿਹਾ ਟੇਸਟ ਆ ਪੇਠੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਲੱਗੂਗਾ। ਵਾਹਿਗੁਰੂ। ਤੇ ਇੱਕ ਲੈ ਲੈਣਾ ਆ ਆਪਾਂ ਨੇ ਟਮਾਟਰ। ਟਮਾਟਰ ਨੂੰ ਆ ਜਿਹੜਾ ਆਪਾਂ ਬਰੀਕ ਕੱਟ ਲੈਣਾ ਆ। ਠੀਕ ਆ ਜੀ। ਟਮਾਟਰ ਲਿਆ ਆ ਆਪਾਂ, ਧੋ ਲਿਆ ਆ, ਧੋ ਕੇ ਫਿਰ ਇਹਨੂੰ ਕੱਟਦੇ ਆ ਬਰੀਕ ਬਰੀਕ ਕੱਟ ਕੇ ਜਿਹੜਾ ਆਪਾਂ ਇਹਨੂੰ ਤਿਆਰ ਕਰ ਲੈਣਾ ਆ। ਇੱਕ ਗੱਲ ਦਾ ਧਿਆਨ ਰੱਖਣਾ ਆ, ਜਦੋਂ ਤੁਸੀਂ ਇਹਨੇ ਲਸਣ ਪਾਉਣਾ ਆ ਨਾ, ਤਾਂ ਜਿਹੜੀ ਫਲੇਮ ਆ ਲੋ ਕਰ ਲੈਣੀ ਆ। ਲੋ ਕਰਕੇ ਬਿਲਕੁਲ ਲੋ ਲੋ ਤੇ ਕਰ ਦੇਣਾ ਆ ਗੈਸ ਨੂੰ, ਤੇ ਫਿਰ ਜਿਹੜਾ ਹੈਗਾ ਆ ਇਹਨੂੰ ਦੋ ਕੁ ਮਿੰਟ ਲੋ ਤੇ ਰੱਖਣਾ ਆ। ਥੋੜ੍ਹਾ ਜਿਹਾ ਤੇਲ ਆ ਜਿਹੜਾ ਠੰਡਾ ਹੋ ਜਾਊਗਾ, ਨਹੀਂ ਲਸਣ ਆ ਜਿਹੜਾ ਇੱਕਦਮ ਕਾਲਾ ਹੋ ਜਾਣਾ ਆ। ਨਾਲ ਨਾਲ ਆਪਾਂ ਤੁਹਾਡੇ ਨਾਲ ਗੱਲਾਂ ਵੀ ਕਰਦੇ ਆ। ਟਮਾਟਰ ਕੱਟ ਲਵਾਂ ਮੈਂ, ਤੇ ਪਿਆਜ਼ ਆਪਣੇ ਭੁੱਜ ਰਹੇ ਨੇ। ਤੇ ਆਪਾਂ ਤੁਹਾਡੇ ਨਾਲ ਜਿਹੜੀ ਚੈਨਲ ਵਾਲੀਆਂ ਗੱਲਾਂ, ਚੈਨਲ ਦੀਆਂ ਮਤਲਬ ਮੇਰੀ ਤੇ ਵੀਡੀਓ ਪਾ ਰਹੇ ਆ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਆ। ਮੈਂ ਹਰੀਆਂ ਮਿਰਚਾਂ ਲਵਾਂ, ਉਹ ਮੈਂ ਗ੍ਰਾਈਂਡ ਕਰਨੀਆਂ ਨੇ, ਦੇਖਦੀ ਹਾਂ ਹੈਗੀਆਂ ਕਿ ਹੈ ਨਹੀਂ। ਚਲੋ ਤਿੰਨ ਚਾਰ ਹੈਗੀਆਂ, ਮੇਰਾ ਕੰਮ ਚੱਲ ਜਾਣਾ ਹੈ। ਤੇ ਫੇਰ ਆਪਾਂ ਕੱਲ੍ਹ ਨੂੰ ਜਿਹੜੀਆਂ ਹੋਰ ਲੈ ਲਵਾਂਗੇ। ਹੁਣ ਸਬਜ਼ੀ ਵਾਲਾ ਵੀ ਚਲਿਆ ਗਿਆ, ਨਹੀਂ ਮੈਂ ਹੋਰ ਲੈ ਲਵਾਂਗੀ। ਤਿੰਨ ਚਾਰ ਆਪਾਂ ਇਹ ਪਾ ਲੈਣੇ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਲਾਂਗੇ।
ਲਓ ਜੀ, ਤਿੰਨ ਚਾਰ ਆਪਣੇ ਸੀਗੀਆਂ ਪਈਆਂ ਸੀ ਫਰਿੱਜ 'ਚ ਤੇ ਦੋ ਆਪਣੇ ਮਿਰਚਾਂ ਲੱਗੀਆਂ ਹੋਈਆਂ ਸੀ। ਕਿੰਨੀਆਂ ਮਿਰਚਾਂ ਲੱਗੀਆਂ ਸੀ ਆਪਣੇ। ਲਓ ਜੀ, ਇਹ ਦੋਨੋਂ ਆਪਾਂ ਇਹ ਵੀ ਪਾ ਲੈਂਦੇ ਆ, ਮਤਲਬ ਆਪਣਾ ਕੰਮ ਚੱਲਦਾ ਹੋ ਗਿਆ ਸਬਜ਼ੀ ਦਾ। ਪਿਆਜ਼ ਆ ਜਿਹੜੇ ਆਪਣੇ ਭੁੱਜ ਗਏ ਆ, ਬਸ ਥੋੜ੍ਹੇ ਜਿਹੇ ਹੋਰ ਸੇਕ ਲਵਾ ਲੈਂਦੇ ਇਹਨਾਂ ਨੂੰ ਤੇ ਆਪਾਂ ਕਰਦੇ ਹਾਂ ਮਿਰਚਾਂ ਗ੍ਰੈਂਡ। ਤੇ ਚੈਨਲ ਵਾਲੇ ਮੇਰੇ ਤੇ ਵੀਡੀਓ ਪਾ ਰਹੇ ਹਨਾ, ਪਹਿਲਾਂ ਮੁੰਡੀ ਫੈਮਿਲੀ ਬਲੌਗ ਵਾਲਿਆਂ ਨੇ ਪਾਈਆਂ, ਉਹਨਾਂ ਨੇ ਤਾਂ ਭਾਈ ਮੇਰੇ ਨਾਲ ਕੰਮ ਆਸਾਨ ਯੁੱਧ ਕੀਤਾ। ਹਾਲਾਂਕਿ ਮੈਂ ਉਹਨਾਂ ਤੇ ਪਹਿਲਾਂ ਮੈਂ ਉਹਨਾਂ ਤੇ ਵੀਡੀਓ ਪਾਈ ਹੋਈ ਨਹੀਂ ਸੀ, ਪਹਿਲਾਂ ਮੈਂ ਪਾਈ ਸੀ ਗੁਰਮੀਤ ਭੈਣ ਤੇ। ਚਲੋ ਉਹਨਾਂ ਨਾਲ ਮੇਰਾ ਸਮਝੌਤਾ ਹੋ ਗਿਆ, ਉਹਨਾਂ ਬਾਰੇ ਆਪਾਂ ਹੁਣ ਜਿਹੜੀ ਗੱਲ ਨਹੀਂ ਕਰਦੇ। ਉਹਨਾਂ ਨੇ ਕਰ ਲਿਆ ਮੇਰੇ ਨਾਲ ਸਮਝੌਤਾ। ਤੇ ਹੁਣ ਭਾਈ ਮੈਨੂੰ ਸੁੱਖ ਵਲੌਗ ਬੋਪਾ ਰਾਏ ਚੈਨਲ ਆ, ਹੁਣ ਮੇਰੇ ਤੇ ਉਹ ਵੀਡੀਓ ਪਾ ਰਹੇ ਆ। ਮੈਂ ਇੰਨੀ ਫੇਮਸ ਵੀ ਥੋੜ੍ਹੀ ਆ ਭਾਈ। ਚਲੋ ਚਲੋ ਕੋਈ ਗੱਲ ਨਹੀਂ, ਤੁਸੀਂ ਮੈਨੂੰ ਫੇਮਸ ਕਰ ਦਿਓ। ਉਹਨਾਂ ਨੇ ਟਾਈਟਲ ਲਿਖਿਆ ਪਰਮਿੰਦਰਦੀਪ ਕੌਰ ਭੈਣ ਬਹੁਤ ਗੁੱਸੇਖੋਰ ਨੇ। ਟਾਈਟਲ ਪੜ੍ਹ ਕੇ ਤਾਂ ਮੈਨੂੰ ਬੜਾ ਗੁੱਸਾ ਆਇਆ ਹਨਾ, ਆਉਣਾ ਹੀ ਸੀ ਕਿਉਂਕਿ ਉਹਨੇ ਇੱਦਾਂ ਲਿਖਿਆ ਹਨਾ। ਤੇ ਜਦੋਂ ਮੈਂ ਬਲੌਗ ਦੇਖਿਆ, ਭੈਣ ਨੇ ਮੇਰੀਆਂ ਇੰਨੀਆਂ ਤਾਰੀਫਾਂ ਕੀਤੀਆਂ, ਤਾਰੀਫਾਂ ਦੇ ਪੁਲ ਬੰਨ੍ਹ ਤੇ, ਤਾਰੀਫਾਂ ਦੇ ਬੰਨ੍ਹ ਤੇ ਪੁਲ ਭੈਣ ਨੇ। ਹੂੰ ਧੰਨਵਾਦ ਭੈਣੇ ਤੇਰਾ, ਪਰ ਟਾਈਟਲ ਵੀ ਜੇ ਤੂੰ ਪੋਜ਼ੀਟਿਵ ਲਿਖਦੀ ਨਾ, ਬੜਾ ਵਧੀਆ ਹੋਣਾ ਸੀਗਾ ਹਨਾ। ਤੁਸੀਂ ਮੇਰੇ ਮੈਨੂੰ ਨੈਗੇਟਿਵ ਲਿਖਿਆ, ਪਰ ਬੋਲਿਆ ਮੇਰੇ ਲਈ ਵਧੀਆ ਵਾ। ਕੋਈ ਗੱਲ ਨਹੀਂ ਭਾਈ, ਜਿਹਨੂੰ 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 ਲੋੜ ਆ ਮੇਰੇ ਤੇ ਵੀਡੀਓ ਬਣਾਉਣ ਦੀ ਬਣਾ ਲਓ, ਕੋਈ ਚੱਕਰ ਨਹੀਂ। ਆਪਾਂ ਕਿਸੇ ਦਾ ਗੁੱਸਾ ਨਹੀਂ ਕਰਦੇ, ਠੀਕ ਆ। ਮੈਨੂੰ ਕੋਈ ਗੁੱਸਾ ਨਹੀਂ ਆਉਂਦਾ। ਪਹਿਲਾਂ ਪਹਿਲਾਂ ਮੈਨੂੰ ਆਇਆ ਸੀ ਜਦੋਂ ਮੁੰਡੀ ਫੈਮਿਲੀ ਵਾਲਿਆਂ ਨੇ ਪਾਈਆਂ, ਪਰ ਫਿਰ ਮੈਂ ਕਿਹਾ ਕੋਈ ਨਹੀਂ, ਪਾ ਲੈਣ ਦਿਓ, ਕੋਈ ਚੱਕਰ ਨਹੀਂ, ਆਪਾਂ ਪਾਉਣੀਆਂ ਹੀ ਛੱਡਤੀਆਂ। ਪਾਈ ਚੱਲੋ, ਹੋਰ ਵੀ ਜਿਹਨੂੰ ਲੋੜ ਆ ਪਾ ਲਓ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਹਊਆ ਬਣਾਤਾ ਹਊਆ ਮੇਰਾ। ਚੱਕੋ ਰਾਏ ਕੋਟੀ ਨੂੰ ਪਾਓ ਫੋਟੋ, ਕਰ ਦੋ ਰਾਏ ਕੋਟੀ ਰਾਏ ਕੋਟੀ YouTube ਤੇ ਹਨਾ। ਸੁੱਖ ਵਲੌਗ ਉੱਪਰ ਆਏ, ਤਾਰੀਫਾਂ ਕਰਨ ਲਈ ਧੰਨਵਾਦ ਤੁਹਾਡਾ। ਲਓ ਜੀ, ਪਿਆਜ਼ ਭੁੱਜ ਗਏ ਤੇ ਟਮਾਟਰ ਆਪਾਂ ਪਾ ਦਿੱਤੇ ਨੇ ਵਿੱਚ। ਹੁਣ ਟਮਾਟਰਾਂ ਨੂੰ ਕਰਾਂਗੇ ਸੌਫਟ ਤੇ ਨਾਲ ਹੁੰਦੇ ਆਪਾਂ ਪਾ ਦਾਂਗੇ ਜੀ ਹਰੀ ਮਿਰਚ। ਆਪਾਂ ਬਈ ਕਿਸੇ ਦਾ ਗੁੱਸਾ ਨਹੀਂ ਕਰਦੇ, ਠੀਕ ਆ। ਆਪਾਂ ਜਿੱਦਾਂ ਦਾ ਬੰਦਾ ਮਿਲ ਗਿਆ ਨਾ, ਆਪਾਂ ਉੱਦਾਂ ਦੇ ਹੋ ਜਾਂਦੇ। ਮੇਰਾ ਸੁਭਾਅ ਹੈਗਾ ਇੱਦਾਂ ਦਾ, ਠੀਕ ਆ।
ਤੁਸੀਂ ਬੰਦੇ ਨੂੰ ਦੇਖੇ ਤੋਂ ਪਰਖੇ ਤੋਂ ਬਿਨਾਂ ਨੈਗੇਟਿਵ ਕਮੈਂਟ ਵੀ ਨਾ ਕਰਿਆ ਕਰੋ, ਠੀਕ ਆ? ਨੈਗੇਟਿਵ ਕਮੈਂਟ ਵੀ ਕਰ ਦਿੰਦੇ ਆ। ਪਹਿਲਾਂ ਬੰਦੇ ਬਾਰੇ ਦੇਖਿਆ ਕਰੋ ਵੀ ਬੰਦਾ ਹੈ ਕਿੱਦਾਂ ਦਾ ਆ। ਅਗਲਾ ਵੀਡੀਓ ਬਣਾਉਂਦਾ, ਚਾਹੇ ਕੋਈ ਲੇਡੀ ਬਣਾਉਂਦੀ ਆ, ਚਾਹੇ ਕੋਈ ਜੈਂਟਸ ਆ, ਪਹਿਲਾਂ ਅਗਲੇ ਦਾ ਨਾ ਨੇਚਰ ਨੇਚਰ ਦੇਖੋ, ਨੇਚਰ ਪਰਖੋ ਬੰਦਾ ਕਿੱਦਾਂ ਦਾ ਆ, ਠੀਕ ਆ? ਹੁਣ ਜੇ ਤੁਹਾਨੂੰ ਅਸੀਂ ਚੰਗੇ ਬੰਦੇ ਆ, ਤੁਸੀਂ ਵੀਡੀਓ ਦੇਖਦੇ ਆ ਹਨਾ, ਬਹੁਤ ਚੰਗੇ ਨਾਈਸ ਪਰਸਨ ਵੀ ਦੇਖ ਰਹੇ ਆ, ਠੀਕ ਆ? ਜਿਨ੍ਹਾਂ ਨੇ ਬੈਡ ਕਮੈਂਟ ਕਰਨੇ ਉਹ ਵੀ ਦੇਖ ਰਹੇ ਆ। ਚਲੋ ਤੁਸੀਂ ਨਾਈਸ ਹੋ ਆਪਣੀ ਸੁਭਾਅ ਦੇ ਅਨੁਸਾਰ, ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ, ਠੀਕ ਆ? ਪਰ ਜੇ ਮੈਂ ਤੁਹਾਨੂੰ ਸਤਾਈ ਜਾਊਂ ਵੀ ਤੁਸੀਂ ਗਲਤ ਆ, ਤੁਸੀਂ ਗਲਤ ਆ, ਤੁਸੀਂ ਗਲਤ ਆ, ਤੁਹਾਡੇ ਤੇ ਮੈਂ ਕੁਛ ਨਾ ਕੁਛ ਬੋਲੀ ਜਾਊਂ, ਅੱਕ ਕੇ ਤੁਸੀਂ ਮੈਨੂੰ ਜਵਾਬ ਜ਼ਰੂਰ ਦਓਗੇ, ਠੀਕ ਆ? ਮੈਂ ਵੀ ਅੱਕ ਕੇ ਹੀ ਜਵਾਬ ਦਿੱਤਾ ਸੀਗਾ ਉਦੋਂ, ਪਰ ਉਹਨਾਂ ਨਾਲ ਸਮਝੌਤਾ ਹੋ ਗਿਆ, ਚਲੋ ਕੋਈ ਚੱਕਰ ਨਹੀਂ। ਤੇ ਉਹ ਭੈਣ ਨੇ ਆਪਦਾ ਵਲੋਗ ਸ਼ੁਰੂ ਕਰਤੇ, ਆਪਾਂ ਆਪਦੇ ਕਰ ਦਿੱਤੇ, ਠੀਕ ਆ? ਚਲੋ ਜੀ, ਟਮਾਟਰ ਆ ਜਿਹੜੇ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜਿਹੜੇ ਬੇਸਿਕ ਜਿਹੇ ਆਪਣੇ ਮਸਾਲੇ ਹੁੰਦੇ ਆ ਡੇਲੀ ਵਾਲੇ, ਉਹ ਜਿੱਦਾਂ ਕਿ ਲੂਣ, ਮਿਰਚ। ਜੱਟੀ ਹੱਸ ਮੁੱਖ ਸੁਭਾਅ ਦੀ ਆ ਮੈਂ, ਐਵੇਂ ਨਾ ਜਾਣਿਓ। ਲਓ ਜੀ, ਸਵਾਦ ਅਨੁਸਾਰ ਪਾਓ ਨਮਕ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਕਿਉਂਕਿ ਆਪਣੀਆਂ ਹਰੀਆਂ ਮਿਰਚਾਂ ਘੱਟ ਸੀ, ਅਸੀਂ ਖਾਣਾ ਹੈ ਕਰਾਰਾਪਨ। ਚਲੋ ਅੱਧਾ ਚਮਚ ਪਾਤਾ ਕਾਲੀ ਮਿਰਚ ਤੇ ਲੋੜ ਅਨੁਸਾਰ ਹਲਦੀ ਪਾਊਡਰ, ਠੀਕ ਹੈ ਜੀ, ਠੀਕ ਹੈ ਜੀ। ਤੇ ਮਸਾਲੇ ਮਸੂਲੇ ਜਿਹੜੇ ਆਪਾਂ ਪਾਉਂਦੇ, ਮਸਾਲੇ ਮਸੂਲੇ ਗਰਮੀ ਦੇ ਵਿੱਚ। ਲਓ ਜੀ, ਇਹ ਹੋ ਗਿਆ ਆਪਣਾ ਤੜਕਾ ਤਿਆਰ। ਤੇ ਇਹਨੂੰ ਥੋੜਾ ਹੋਰ ਭੁੰਨਦੇ ਆ। ਤੇ ਹਾਂਜੀ, ਇਹਦੇ 'ਚ ਇੱਕ ਚਮਚ ਕਰਾਂਗੇ ਆਪਾਂ ਮਲਾਈ ਐਡ। ਇਹ ਰਾਤ ਮਲਾਈ ਆਪਾਂ ਜਿਹੜੀ ਦੁੱਧ ਤੋਂ ਲਾਹੀ ਸੀਗੀ ਉਹ ਆ, ਫਰੈਸ਼ ਹੀ ਆ ਸਮਝੋ, ਕਿਉਂਕਿ ਰਾਤ ਹੀ ਲਾਹੀ ਆ। ਇੱਕ ਚਮਚੇ ਤੋਂ ਉੱਪਰ ਆਪਾਂ ਇਹਦੇ 'ਚ ਮਲਾਈ ਪਾਤੀ ਆ। ਤੇ ਹੁਣ ਮਲਾਈ ਦੇ ਮੈਲਟ ਹੋਣ ਦੀ ਵੇਟ ਕਰਾਂਗੇ, ਇਹਦੇ ਪਿਘਲਣ ਦੀ। ਸੋ ਹਾਏ ਵੇ ਮਿਰਚਾਂ ਚੜ ਗਈਆਂ। ਲਓ ਜੀ, ਮਲਾਈ ਜਿਹੜੀ ਬਿਲਕੁਲ ਮੈਲਟ ਹੋ ਗਈ, ਦੇਖੋ ਬਿਲਕੁਲ ਵੀ ਵਿੱਚ ਇਹਦੇ ਜਿਹੜੀ ਦਿਖਦੀ ਨਹੀਂ ਪਈ, ਠੀਕ ਆ ਜੀ। ਤੇ ਹੁਣ ਇਹਦੇ ਵਿੱਚ ਆਪਾਂ ਦੋ ਕੜਛੀਆਂ ਪਾਣੀ ਦੀਆਂ ਜਿਹੜੀਆਂ ਮਿਣ ਕੇ ਪਾ ਦੇਣੀਆਂ ਨੇ। ਪਾਣੀ ਹੋਰ ਪਊਗਾ, ਬਟ ਤੜਕੇ ਦੇ ਵਿੱਚ ਸਿਰਫ ਦੋ ਕੜਛੀਆਂ। ਦੋ ਕੜਛੀਆਂ ਕਿਉਂ ਪਾਈਆਂ ਨੇ? ਇਹਦਾ ਰੀਜ਼ਨ ਇਹ ਆ ਕਿ ਜਦੋਂ ਆਪਣਾ ਪਾਣੀ ਸੁੱਕ ਗਿਆ, ਠੀਕ ਆ, ਤੜਕਾ ਆਪਣਾ ਤੇਲ ਛੱਡੂਗਾ ਤਾਂ ਉਹਦੇ ਨਾਲ ਰੰਗਤ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਆਊਗੀ ਸਬਜ਼ੀ ਦੀ। ਲਓ ਜੀ, ਦੇਖੋ ਤੜਕੇ ਨੇ ਜਿਹੜਾ ਤੇਲ ਆ ਜਿਹੜਾ ਛੱਡ ਦਿੱਤਾ ਹੈ, ਦੇਖ ਸਕਦੇ ਹੋ ਸਾਈਡਾਂ ਤੇ ਤੇਲ ਆ ਜਿਹੜਾ ਬਿਲਕੁਲ ਛੱਡਤਾ ਆ ਤੜਕੇ ਨੇ। ਹੁਣ ਆਪਾਂ ਇਹਦੇ ਵਿੱਚ ਹੋਰ ਪਾਣੀ ਐਡ ਕਰਦੇ ਹਾਂ। ਹੁਣ ਜਦੋਂ ਇਹ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਰਿੱਝੂਗਾ ਤੜਕਾ ਤਾਂ ਤੁਹਾਨੂੰ ਰੰਗਤ ਆ ਜਿਹੜੀ ਅਲੱਗ ਹੀ ਦਿਸੂਗੀ ਸਬਜ਼ੀ ਦੇ ਵਿੱਚ। ਲਓ ਜੀ, ਇਹਦੇ ਵਿੱਚ ਜਿਹੜੀ ਆ ਰੰਗਤ ਆ ਜਿਹੜੀ ਦਿਸਣ ਲੱਗ ਗਈ ਆ ਤੁਹਾਨੂੰ, ਮੈਂ ਫੋਨ ਵਿੱਚ ਤੁਹਾਨੂੰ ਸ਼ੋਅ ਹੋ ਗਿਆ ਹੀ ਹੋਣਾ ਹਨਾ। ਤਾਂ ਇਹ ਜਿਹੜਾ ਹਨੇਰਾ ਪੈ ਰਿਹਾ ਸੀਗਾ ਕਿਉਂਕਿ ਰਸੋਈ ਦੇ ਵਿੱਚ ਹਨੇਰਾ ਹੋਇਆ ਪਿਆ, ਤੇ ਇਹ ਜਿਹੜਾ ਦੇਖੋ ਰੰਗਤ ਕਿੰਨੀ ਵਧੀਆ ਆ ਰਹੀ ਹੈ। ਮੈਂ ਫੋਨ ਟਾਰਚ ਜਗਾਉਣ ਲਈ ਮਤਲਬ ਯੂਜ਼ ਕੀਤਾ ਆ ਐਜ਼ ਏ ਲਾਈਟ। ਤੇ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਉਂਦੀ ਹਾਂ, ਫਿਰ ਜਿਹੜੀ ਸਬਜ਼ੀ ਦੀ ਰੰਗਤ ਆ ਵਧੀਆ ਤਰੀਕੇ ਨਾਲ ਆ ਜਿਹੜੀ ਦਿਸੂਗੀ ਤੇ ਜਿਹੜਾ ਤੇਲ ਆ ਇਹਨੇ ਛੱਡਿਆ ਹੋਇਆ ਆ ਦਿਸੂਗਾ। ਆਪਾਂ ਜਿਹੜਾ ਪੇਠਾ ਆ ਫੇਰ ਪਾਵਾਂਗੇ, ਤੁਹਾਨੂੰ ਇਹ ਇਹਦੀ ਰੰਗਤ ਦਿਖਾ ਕੇ ਸਬਜ਼ੀ ਦੀ, ਠੀਕ ਹੈ ਜੀ। ਬੋਇਲ ਹੋ ਲੈਣ ਦਿਓ। ਹਾਂਜੀ, ਕਮੈਂਟ ਕਰਕੇ ਇੱਕ ਗੱਲ ਹੋਰ ਦੱਸਿਓ ਹਨਾ, ਜੇ ਤੁਹਾਨੂੰ ਸਾਬੂਦਾਨਾ ਖੀਰ ਦੀ ਰੈਸਪੀ ਦੀ ਜ਼ਰੂਰਤ ਆ ਤਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਉਹ ਪਾ ਦਾਂਗੇ, ਠੀਕ ਹੈ ਜੀ। ਹਾਂ, ਮੈਂ ਬਣਾ ਕੇ ਰੱਖ ਲੂੰ, ਪਰ ਤੁਹਾਡੇ ਕਮੈਂਟ ਆਉਣ ਤੇ ਹੀ ਉਹ ਵੀਡੀਓ ਪਾਉਂਗੀ ਮੈਂ। ਅੱਜ ਹੀ ਅੱਜ ਹੀ ਬਣਾਉਣੀ ਆ ਸ਼ਾਮ ਨੂੰ। ਦੇਖੋ ਜੀ, ਇਹਨੂੰ ਕੀ ਹੋਇਆ ਹਨਾ, ਰੰਗਤ ਆ ਸਬਜ਼ੀ ਦੀ ਜਿਹੜੀ ਉੱਪਰ ਹੁਣ ਦਿਖੂਗੀ ਤੁਹਾਨੂੰ, ਦਿਖ ਰਹੀ ਹੈ ਨਾ ਰੰਗਤ ਆ ਜਿਹੜੀ ਲਾਲ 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 ਰੰਗ ਜਿਹੜਾ ਦਿਖ ਰਿਹਾ ਆ ਸਬਜ਼ੀ ਦੇ ਵਿੱਚ। ਤੇਲ ਆ ਜਿਹੜਾ ਉੱਪਰ ਆ ਗਿਆ ਆ ਸਬਜ਼ੀ ਦੇ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਨਾ ਦਿਖਦਾ ਹੋਵੇ, ਪਰ ਰੰਗਤ ਆ ਜਿਹੜੀ ਲਾਲ ਹੋ ਗਈ ਹੈ ਸਬਜ਼ੀ ਦੀ ਤੇ ਤੇਲ ਆ ਜਿਹੜਾ ਬਿਲਕੁਲ ਉੱਪਰ ਤੈਰ ਰਿਹਾ ਆ, ਠੀਕ ਹੈ ਜੀ। ਤੇ ਹੁਣ ਜਿਹੜਾ ਹੈਗਾ ਆ ਆਪਾਂ ਇਹਦੇ ਵਿੱਚ ਪੇਠਾ ਜਿਹੜਾ ਆਪਾਂ ਛਿੱਲ ਕੇ ਧੋ ਲਿਆ ਸੀਗਾ, ਕਿਉਂਕਿ ਬਾਅਦ ਵਿੱਚ ਧੋਣਾ ਜਿਹੜਾ ਔਖਾ ਹੋ ਜਾਂਦਾ। ਤੇ ਹੁਣ ਇਹ ਪੇਠਾ ਜਿਹੜਾ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ। ਲਓ ਜੀ, ਹੁਣ ਤੁਹਾਨੂੰ ਆਪਾਂ ਮਿਲਾਂਗੇ ਜਦੋਂ ਆਪਣੀ ਸਬਜ਼ੀ ਪੱਕ ਗਈ ਉਦੋਂ। ਤੇ ਇਹਨੂੰ ਚੰਗੀ ਤਰ੍ਹਾਂ ਕਰਕੇ ਮਿਕਸ, ਇਹਦੇ ਉੱਪਰ ਆਪਾਂ ਲਾ ਦਾਂਗੇ ਢੱਕਣ। ਹੁਣ ਇਹਨੂੰ ਦਸ ਮਿੰਟ ਪੱਕਣ ਦੇਵਾਂਗੇ ਤੇ ਵਿੱਚ ਵਿੱਚ ਦੀ ਇਹਦਾ ਜਿਹੜਾ ਚੈੱਕ ਕਰਦੇ ਰਹਾਂਗੇ। ਲਓ ਜੀ, ਸਬਜ਼ੀ ਪੱਕਦੀ ਨੂੰ ਹੋ ਗਿਆ ਕਾਫੀ ਟਾਈਮ ਤੇ ਮੈਂ ਵਿੱਚ ਵਿੱਚ ਦੀ ਚੈੱਕ ਵੀ ਕਰਦੀ ਰਹੀ ਹਾਂ। ਦੇਖ ਲਓ, ਪੇਠੇ ਨੇ ਜਿਹੜਾ ਆ ਆਪਣਾ ਹੀ ਪਾਣੀ ਛੱਡ ਦਿੱਤਾ, ਇਹਦੇ ਨਾਲ ਹੀ ਰਿੱਝ ਜਾਣਾ ਆ। ਆਪਾਂ ਦੇਖੋ ਜ਼ਿਆਦਾ ਪਾਣੀ ਵੀ ਨਹੀਂ ਪਾਇਆ ਸੀ, ਇੱਕ ਕੌਲੀ, ਪਰ ਜ਼ਿਆਦਾ ਨਹੀਂ ਸੀ ਪਾਇਆ। ਦੇਖੋ ਹਲੇ ਇਹਦੇ ਵਿੱਚ ਪਾਣੀ ਹੈਗਾ ਆ, ਤਾਂ ਆਪਾਂ ਜਿਹੜੀ ਹੈਗੀ ਪਾਣੀ ਇਹਦਾ ਬਿਲਕੁਲ ਸੁਕਾ ਦੇਣਾ ਆ। ਤੇ ਥੋੜ੍ਹੀਆਂ ਫਾੜੀਆਂ ਜਿਹੜੀਆਂ ਖੜੀਆਂ ਜਿਹੀਆਂ ਲੱਗ ਰਹੀਆਂ ਨੇ, ਇਹ ਵੀ ਸੈੱਟ ਆ ਜਿਹੜੀਆਂ ਹੋ ਜਾਣੀਆਂ। ਤੇ ਥੋੜ੍ਹੀ ਜਿਹੀ ਆਪਾਂ ਸਬਜ਼ੀ ਜਿਹੜੀ ਹੋਰ ਪਕਾ ਲੈਂਦੇ ਹਾਂ। ਲਓ ਜੀ, ਸਬਜ਼ੀ ਹੋ ਗਈ ਰੈਡੀ, ਸਬਜ਼ੀ ਹੋ ਗਈ ਰੈਡੀ। ਤੁਸੀਂ ਪਾਣੀ ਇਹਦੇ 'ਚ ਬਿਲਕੁਲ ਸੁਕਾ ਲਿਓ, ਪਰ ਅਸੀਂ ਥੋੜ੍ਹਾ ਜਿਹਾ ਰੱਖਾਂਗੇ ਕਿਉਂਕਿ ਫੇਰ ਨਾ ਸਾਡੀ ਦਾਦੀ ਮੰਮਾ ਤੋਂ ਰੋਟੀ ਖਾਣੀ ਹੁੰਦੀ। ਸੋ ਕਿੱਦਾਂ ਲੱਗੀ ਤੁਹਾਨੂੰ ਸਾਡੀ ਇਹ ਰੈਸਪੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਪਾਓ ਜਿਹਨੇ ਵੀਡੀਓ ਪਾਉਣੀ ਆ ਸਾਡੇ ਤੇ, ਚੱਕ ਲਓ ਫਟੇ। ਧੰਨਵਾਦ, thank you. Like, share, comment ਜ਼ਰੂਰ ਕਰਿਓ।